ਦੋਹਰਾ। ਦਛਿਨ ਕੋ ਰਾਜਾ ਵਡੋ ਸੰਭਾ ਨਾਮ ਸੋ ਬੀਰ, ਔਰੰਗ ਸ਼ਾਹ ਜਾ ਸੋ ਸਦਾ ਲਾਹਤ ਰਾਹਤ ਰਣ ਧੀਰ। ਚਉਪਈ। ਸੰਭਾਪੁਰ ਸੋ ਨਗਰ ਇਕ ਤਹਾਂ, ਰਾਜ ਕਰਤ ਸੰਭਾ ਜੂ ਜਹਾਂ। ਇਕ ਕਵਿ ਕਲਸ ਰਾਹਤ ਗ੍ਰਹਿ ਵਾਕੇ, ਪਰੀ ਸਮਾਨ ਸੁਤਾ ਗ੍ਰਹਿ ਤਾਕੇ। ਜਬ ਸੰਭਾ ਤੇ ਰੂਪ ਨਿਹਾਰਿਓ, ਇਹ ਆਪਣੇ ਚਿਤ ਵਿਚਾਰਿਓ। ਯਾ ਕੋ ਭਲੀ ਭਾਂਤ ਗਹਿ ਤੋਰੋ, ਬ੍ਰਾਹਮਣੀ ਹਮ ਨਾ ਕਛ ਛੋਰੋ। ਏਕ ਸਾਹਚਰੀ ਤਹਾਂ ਪਠਾਈ, ਤਰਨ ਕੁਰ ਤਨ ਬਾਤ ਜਤਾਈ। ਆਜ ਨਿਰਪਤ ਕੇ ਸਦਨ ਸਿਧਾਰੋ, ਲਵਟ ਲਵਟ ਤੇ ਸੰਗ ਵਿਹਾਰੋ। ਤਰਨ ਕੁਆਰ ਮਨ ਮੈਂ ਯੋ ਕਹੀ, ਹਮਰੀ ਬਾਤ ਧਰਮ ਕੀ ਰਹੀ। ਹਾਂ ਭਾਖੋ ਤੋ ਧਰਮ ਗਵਾਊ, ਨਾਹਿ ਕਰੇ ਬਾਂਧੀ ਘਰ ਜਾਊ। ਤਾਂ ਤੇ ਜਤਨ ਐਸ ਕਜ ਕਰੀਐ, ਧਰਮ ਰਾਖ ਮੂਰਖ ਕਹ ਮਰੀਐ। ਨਾਹਿ ਨਾਮ ਪਾਪੀ ਸੁਨ ਲੈ ਹੈ, ਖਾਟ ਉਠਾਏ ਮੰਗਾਏ ਪਠਾਇ ਹੈ। ਤਬ ਤਿਨ ਕਹਿਓ ਬਚਨ ਸਾਚਰੀ ਸੁਨ, ਪੂਜਨ ਕਾਲ ਜਾਉਂਗੀ ਮੈਂ ਮੁਨ। ਤਾਹੀ ਆਪ ਨਿਰਪਤ ਤੁਮ ਅਈਓ, ਕਾਮ ਭੋਗ ਮੋਹਿ ਸਾਥ ਕਮਈਓ। ਭੋਰ ਭਇਓ ਪੂਜਨ ਸਿਵ ਗਈ, ਨਿਰਪਹੂ ਤਹਾਂ ਬੁਲਾਵਤ ਪਈ। ਉਤੈ ਦੁਸ਼ਮਨਨ ਦੂਤ ਪਠਾਇਓ, ਸੰਭੈ ਮ੍ਰਿਤ ਸੁਆਨ ਕੀ ਘਾਇਓ। ਜਬ ਹੀ ਫੌਜ ਸੱਤਰ ਕੀ ਧਈ, ਅਬਲਾ ਸਹਿਤ ਨਿਰਪਤ ਗਹਿ ਲਈ। ਨਿਰਖ ਰੂਪ ਤਾ ਕੋ ਲਲਚਾਇਓ, ਭੋਗ ਕਰਨ ਤਾ ਸੋ ਚਿਤ ਭਾਇਓ। ਦੋਹਰਾ। ਤਰਨ ਕਲਾ ਤਰੁਨੀ ਤਬੈ ਅਧਿਕ ਕਟਾਛ ਦਿਖਾਏ, ਮੂੜ ਮੁਗਲ ਕੋ ਆਤਮਾ ਛਿਨ ਮੈਂ ਲਿਓ ਚੁਰਾਏ। ਚਉਪਈ। ਅਧਿਕ ਕੈਫ ਤਬ ਤਾਹਿ ਪਿਵਾਈ, ਬਹੁ ਵੇ ਤਾਹਿ ਗਰੇ ਲਪਟਾਈ। ਦੋ ਏਕ ਖਾਟ ਪਰ ਸੋਏ, ਮਨ ਕੇ ਮੁਗਲ ਸਗਲ ਦੁਖ ਖੋਏ। ਦੋਹਰਾ। ਨਿਰਖ ਮੁਗਲ ਸੋਇਓ ਪਰਿਓ, ਕਾਢ ਲਈ ਕਰਵਾਰੇ। ਕਾਟ ਕੰਠ ਤਾ ਕੋ ਗਈ, ਆਪਣੋ ਧਰਮ ਉਬਾਰੇ। ਚੰਚਲਾਨ ਕੇ ਚਰਿਤਰ ਕੋ ਚੀਨ ਸਕਤ ਨਹਿ ਕੋਏ, ਬ੍ਰਹਮ ਵਿਸ਼ਨ ਰੁਦਰਾਦਿ ਸਭ ਸੁਰ ਸੁਰਪਤਿ ਕੋ ਹੋਏ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 215 ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਪਜੂ।